ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ। ਦਸ ਕੁਇੰਟਲ ਇੱਕ ਹਜ਼ਾਰ ਕੇਜੀ ਪੌਪੀ ਹਸਕ ਬਰਾਮਦ ਕੀਤੀ ਹੈ। ਜਦੋਂ ਸੀਆਈਏ ਇੰਚਾਰਜ ਦੀ ਟੀਮ ਨੇ ਪਿੰਡ ਹਸਰੋ ਤੋਂ ਧਰਮਕੋਟ ਲਿੰਕ ਰੋਡ ਤੇ ਇੱਕ ਟਰੱਕ ਨੂੰ ਕਾਬੂ ਕੀਤਾ, ਇਹਦੇ ਵਿੱਚੋਂ ਦੋ ਦੋਸ਼ੀਆਂ ਨੂੰ ਅਰੈਸਟ ਕੀਤਾ, ਤਾਂ ਗੁਰਮਿੰਦਰ ਭਾਟੀਆ ਤੇ ਦੂਜਾ ਸ਼ਿੰਗਾਰਾ ਸਿੰਘ, ਇਹ ਦੋਵੇਂ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ। ਤਾਂ ਉੱਥੇ ਡੀਐਸਪੀ ਨਵਾਂਸ਼ਹਿਰ ਨੇ ਮੌਕੇ ਤੇ ਆ ਕੇ ਜਿਹੜੀ ਇਹ ਬਰਾਮਦਗੀ ਕਰਾਈ ਹੈ, ਟੋਟਲ ਇੱਕ ਹਜ਼ਾਰ ਕੇਜੀ ਹੈ। ਇਸ ਤੋਂ ਬਾਅਦ ਅਸੀਂ ਇਹਨਾਂ ਦੀ ਪੁੱਛਗਿੱਛ ਵੀ ਕਰ ਰਹੇ ਹੈਗੇ ਆ ਤੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਹੈਗੇ ਆ ਉਹ ਵੀ ਐਸਟੈਬਲਿਸ਼ ਕਰ ਰਹੇ ਹਾਂ। ਜੋ ਹੁਣ ਤੱਕ ਦੀ ਪੁੱਛਗਿੱਛ ਤੋਂ ਸਾਹਮਣੇ ਆਇਆ ਕਿ ਪਿੱਛੋਂ ਰਾਜਸਥਾਨ ਤੋਂ ਜਿਹੜਾ ਹੈਗਾ ਇਹ ਪੋਪੀ ਹਸਕ ਲੈ ਕੇ ਆ ਰਹੇ ਸੀ ਤੇ ਅੱਗੇ ਕਿੱਥੇ ਇਹਨਾਂ ਨੇ ਸਪਲਾਈ ਕਰਨਾ ਸੀ, ਉਹ ਸਾਰਾ ਵੀ ਅਸੀਂ ਪੁੱਛਗਿੱਛ ਦੇ ਵਿੱਚ ਲੈ ਕੇ ਆਏ।
ਇਹ ਪਹਿਲੇ ਵੀ ਕੋਈ ਲੈ ਕੇ
ਤੇ ਹੁਣ ਤੱਕ ਸਾਡੀ ਜਾਂਚ ਦੇ ਵਿੱਚ ਇਹਨਾਂ ਦੇ ਖਿਲਾਫ ਪਹਿਲਾਂ ਹਜੇ ਤੱਕ ਕੋਈ ਪਰਚਾ ਨਹੀਂ ਹੈ। ਇਹਦੇ ਵਿੱਚ ਇੱਕ ਦੋਸ਼ੀ ਹੋਰ ਹੈ ਜਿਹਦਾ ਨਾਮ ਸਾਹਮਣੇ ਆਇਆ, ਜਿਨ੍ਹਾਂ ਨੇ ਇਹਨੂੰ ਕਿਹਾ ਸੀਗਾ ਇਹ ਪੋਪੀ ਹਸਕ ਲਿਆਉਣ ਲਈ, ਉਹਦਾ ਨਾਮ ਦਵਿੰਦਰ ਕੁਮਾਰ ਉਰਫ ਲਾਲਾ ਹੈ ਤੇ ਉਹ ਸਲੋ ਰੋਡ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈਗਾ ਤੇ ਉਹ ਵੀ ਅਕਿਊਜ਼ ਨਾਮਜ਼ਦ ਕਰ ਲਿਆ ਸੀ ਐਫ ਆਈ ਆਰ ਦੇ ਵਿੱਚ ਤੇ ਉਹਨੂੰ ਵੀ ਫੜ ਕੇ ਉਸ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਗਿਆ
ਦਵਿੰਦਰ ਕੁਮਾਰ ਦੀ ਭਾਰਤ।
ਨਹੀਂ, ਦਵਿੰਦਰ ਕੁਮਾਰ ਹਜੇ ਅਰੈਸਟ ਨਹੀਂ ਹੋਇਆ ਤੇ ਉਹਨੂੰ ਨਾਮਜ਼ਦ ਅਸੀਂ ਅਕਿਊਜ਼ਡ ਜਿਹੜਾ ਹੈਗਾ ਅਸੀਂ ਦੋਸ਼ੀ ਰੱਖਿਆ ਆਪਣੇ ਮੁਕੱਦਮੇ 'ਚ, ਉਹਨੂੰ ਵੀ ਜਲਦ ਤੋਂ ਜਲਦ ਅਰੈਸਟ ਕਰ ਲਿਆ।
ਸਰ।
ਉਹ ਤੁਹਾਨੂੰ ਅਸੀਂ ਪ੍ਰੋਵਾਈਡ ਕਰਵਾ ਦਾਂਗੇ ਬਾਅਦ ਦੇ ਵਿੱਚ, ਬਟ ਇਹ ਕਿ ਜਿਹੜੀ ਹੁਣ ਤੱਕ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕਰਤਾ ਹੈ ਤੇ ਇਹਨਾਂ ਦਾ ਉਹਦੇ ਵਿੱਚ ਜੋ ਵੀ ਰਿਮਾਂਡ ਮਿਲਦਾ, ਉਸ ਤੋਂ ਬਾਅਦ ਪੁੱਛਗਿੱਛ ਕਰਕੇ ਸਾਰੀ ਡਿਟੇਲ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਇਹ ਸਰ ਡਿਸਟ੍ਰੀਬਿਊਟ ਕਿਹਨੂੰ ਕਰਨਾ ਸੀ?
ਇਹ ਜੋ ਅਸੀਂ ਇੱਕ ਪੁੱਛਗਿੱਛ ਕੀਤੀ ਹੈ, ਇਹ ਪਹਿਲਾਂ ਵੀ ਜਿਹੜਾ ਹੈਗਾ ਉੱਥੋਂ ਲੈ ਕੇ ਆਉਂਦੇ ਰਹੇ ਨੇ, ਬਟ ਕਿੰਨੀ ਵਾਰੀ ਲੈ ਕੇ ਆਏ ਹੈ ਉੱਤੇ ਕਿੰਨੇ ਟਾਈਮ ਤੋਂ ਕਰ ਰਹੇ, ਉਹ ਸਾਰਾ ਡਿਟੇਲ ਹਜੇ ਅਸੀਂ ਲੈ ਰਹੇ ਹਾਂ। ਇਹ ਜਿੱਥੋਂ ਲੈ ਕੇ ਆਏ ਰਾਜਸਥਾਨ ਤੋਂ, ਬਟ ਇਹ ਜਿਹੜਾ ਦਵਿੰਦਰ ਹੈ ਉਹਨੇ ਮੰਗਵਾਇਆ ਸੀ। ਜਦੋਂ ਉਹਨੂੰ ਅਰੈਸਟ ਕਰਾਂਗੇ ਤਾਂ ਉਸ ਤੋਂ ਹੀ ਗੱਲਾਂ ਸਾਹਮਣੇ ਆਉਣਗੀਆਂ ਕਿ ਅੱਗੇ ਕਿੱਥੇ ਦੇਣਾ ਸੀ।
ਸਰ ਰਾ-
ਇਹ ਦਵਿੰਦਰ ਨੇ ਕਿਹਾ ਸੀਗਾ ਇਹਨਾਂ ਨੂੰ, ਇਹਨਾਂ ਤੋਂ ਜਿਹੜੀ ਪੁੱਛਗਿੱਛ ਤੋਂ ਮੁਤਾਬਿਕ ਕਿ ਦਵਿੰਦਰ ਨੇ ਜਿਹੜਾ ਇਹ ਲੋਕੇਸ਼ਨ ਚੂਜ਼ ਕੀਤੀ ਸੀ। ਜਦੋਂ ਦਵਿੰਦਰ ਅਰੈਸਟ ਹੋਏਗਾ ਤਾਂ ਇਹ ਸਾਰੇ ਵੀ ਜਿਹੜੇ ਖੁਲਾਸੇ ਹੋ ਜਾਣਗੇ।
ਮੈਂ ਕਿਤਨੇ ਪਰਚੇ, ਅਹ ਕਿੰਨੇ का ਮਾਲ ਸੀਗਾ? ਕਿਆ ਹੈ?
ਨਹੀਂ,
ਕੀਮਤ ਨਹੀਂ।
ਕੀਮਤ ਕੀਮਤ ਦੱਸਿਆ ਨਹੀਂ ਕਿੰਨੇ का ਲੈ ਗਿਆ ਸੀ?
ਪ੍ਰਾਈਸ ਦਾ ਨਹੀਂ ਹਜੇ ਸਾਨੂੰ ਕਲੀਅਰ ਹੈਗਾ। ਹਾਂਜੀ, ਨਹੀਂ, ਉਹ ਹਜੇ ਪੁੱਛਗਿੱਛ ਕਰਨੀ ਬਾਕੀ ਹੈ ਜੀ, ਉਸ ਤੋਂ ਬਾਅਦ ਹੀ ਸਾਰਾ ਕਲੀਅਰ ਹੋਏਗਾ।
ਕੀਮਤ ਦੱਸਿਆ ਨਹੀਂ ਕਿੰਨੇ का ਲੈ ਕੇ ਆਇਆ ਸੀ?
ਇਹ ਮਾਲ ਸਰ ਲੋਕਲ ਵੰਡਣਾ ਸੀ ਜਾਂ ਕਿੱਥੇ ਵੰਡਣਾ ਸੀ?
ਇਹ ਸਾਰਾ ਜੀ ਵੀ ਹਜੇ ਪੁੱਛਗਿੱਛ ਦਾ ਪਾਰਟ ਹੈ, ਉਹ ਸਾਰਾ ਪੁੱਛਗਿੱਛ ਤੋਂ ਬਾਅਦ ਜਿੱਦਾਂ ਵੀ ਹੋਏਗਾ ਤਾਂ ਉਹਨੂੰ ਅਸੀਂ ਰਿਮਾਂਡ
ਰਿਮਾਂਡ ਕਿੰਨੇ ਕੁ ਮਿਲਿਆ ਸਰ?
ਪੇਸ਼ ਕਰਨੇ ਕਰਨੇ
ਹੁਣ ਪੇਸ਼ ਕਰਕੇ ਜਿਹੜਾ ਹੈਗਾ ਉਹਨਾਂ ਦਾ ਰਿਮਾਂਡ ਵੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਦਿਨ ਦਾ ਲਵਾਂਗੇ ਤਾਂ ਕਿ ਜਿਹੜਾ ਅੱਗੋਂ ਸਾਰਾ ਖੁਲਾਸਾ ਹੋ ਸਕੇ।
ਇਹ ਟਰੱਕ ਕਿੱਥੇ ਗਿਆ ਸੀਗਾ ਸਰ?
ਹਾਂਜੀ,
ਟਰੱਕ ਟਰੱਕ ਕਿੱਥੇ ਦਾ ਸੀਗਾ? ਲੋਕਲ ਟਰੱਕ ਸੀਗਾ, ਬਾਹਰ ਦਾ ਟਰੱਕ?
ਨੰਬਰ ਹੀ ਟਰੱਕ ਦਾ।
ਨੰਬਰੀ ਟਰੱਕ ਹੈਗਾ, ਇਹ ਪੰਜਾਬ ਦਾ ਟਰੱਕ ਹੈ, ਪੀ ਬੀ ਜ਼ੀਰੋ ਦੋ ਅੰਮ੍ਰਿਤਸਰ ਦਾ ਟਰੱਕ ਹੈਗਾ।
ਪੰਜਾਬ ਦਾ ਟਰੱਕ।
ਉਹ ਵੀ ਅਸੀਂ ਦੇਖਾਂਗੇ ਕਿਹਦੇ ਨਾਮ ਦੇ ਉੱਤੇ ਹੈਗਾ, ਉਹ ਸਾਰਾ ਅਸੀਂ ਜਿਹੜਾ ਉਧਰੋਂ ਮੰਗਵਾਈ ਹੈ ਉਹਦੇ ਵਿੱਚ ਹੀ ਇਹ ਜਿਹੜਾ ਨਾਲ ਹੀ ਪੋਪੀ ਹਸਕ ਲੈ ਕੇ ਆਏ।
ਸਰ, ਜਿਹੜੇ ਹੌਟਸਪੌਟ।